ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੂਜੀ ਗੱਲ ਜਿਹੜੀ ਅੱਜ ਮੈਂ ਕਰਨੀ ਹੈ ਵੀਡੀਓ ਦੇ ਵਿੱਚ, ਉਹ ਬਹੁਤ ਅਹਿਮ ਹੈ। ਉਹ ਹੈ ਕਿ ਜੋ ਚਿੱਠੀ ਲਿਖੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਨੇ, ਜੋ ਕਿ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਨੇ, ਬੇਅੰਤ ਸਿੰਘ ਕਤਲ ਦੇ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋਈ ਸੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਰਸੀ ਪਟੀਸ਼ਨ ਪਾਈ ਹੋਈ ਹੈ। ਅਸਲ ਦੇ ਵਿੱਚ ਉਸੇ ਨੂੰ ਲੈ ਕੇ ਇਹ ਗੱਲ ਜਿਹੜੀ ਹੈ, ਇਹ ਚਿੱਠੀ ਉਹਨਾਂ ਨੇ ਲਿਖੀ ਹੈ। ਹੁਣ ਤੱਕ ਉਹ ਚਿੱਠੀਆਂ ਲਿਖਦੇ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ। ਹੁਣ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਕੌਨਫੀਡੈਂਸ ਲਿਆ, ਨਾ ਬਾਦਲਾਂ ਨੂੰ, ਨਾ ਪ੍ਰਧਾਨ ਸਾਹਿਬ ਨੂੰ, ਨਾ ਹੀ ਜਥੇਦਾਰ ਸਾਹਿਬ ਨੂੰ। ਸਿੱਧੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ। ਜਦੋਂ ਮੈਂ ਚਾਰ ਪੰਨਿਆਂ ਦੀ ਚਿੱਠੀ ਪੜ੍ਹ ਰਿਹਾ ਸੀ ਤੇ ਮੈਨੂੰ ਇਉਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜ਼ਫਰਨਾਮਾ ਹੈ, ਉਹ ਤੋਂ ਪ੍ਰੇਰਿਤ ਹੋਏ, ਬਿਲਕੁਲ ਉਸੇ ਤਰੀਕੇ ਨਾਲ ਪ੍ਰੇਰਿਤ ਹੋ ਕੇ ਉਹਨਾਂ ਨੇ ਅਮਿਤ ਸ਼ਾਹ ਨੂੰ ਲਲਕਾਰਿਆ ਤੇ ਉਹਦੀਆਂ ਗਲਤੀਆਂ ਵੱਲ ਇਸ਼ਾਰਾ ਕੀਤਾ। ਜੇ ਆਪਾਂ ਚਿੱਠੀ ਦੀ ਗੱਲ ਕਰੀਏ, ਉਹਦੇ ਚ ਪਹਿਲੇ ਨੁਕਤੇ ਤੋਂ ਪਹਿਲਾਂ ਤਾਂ ਚੜ੍ਹਦੀ ਕਲਾ ਦੀ, ਸਰਬੱਤ ਦੇ ਭਲੇ ਦੀ ਜਿਹੜੀ ਹੈ ਉਹ ਕਾਮਨਾ ਕਰਦੇ ਹੋਏ ਕਹਿੰਦੇ ਨੇ ਕਿ ਤੁਸੀਂ ਸੰਸਦ ਦੇ ਵਿੱਚ ਜਿਹੜੀ ਅਮਿਤ ਸ਼ਾਹ ਨੇ ਜਿਹੜਾ ਕਿਹਾ ਸੀ ਨਾ ਕਿ ਜਿਹੜਾ ਬੰਦਾ ਪਛਤਾਵਾ ਨਹੀਂ ਕਰਦਾ ਉਹਨੂੰ ਦਇਆ ਨਹੀਂ, ਇਹ ਜਿਹੜੀ ਹੈ ਜਾਂ ਤੀਜੀ ਧਿਰ ਵੱਲੋਂ, ਕਿਉਂਕਿ ਐਸਜੀਪੀਸੀ ਨੇ ਪਟੀਸ਼ਨ ਪਾਇਆ, ਉਹ ਮਨਜ਼ੂਰ ਨਹੀਂ ਅਰਜੀ, ਤੇ ਇਹਦੇ ਮਾਮਲੇ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਤੁਸੀਂ ਸੰਵਿਧਾਨ ਦੀ ਗੱਲ, ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ, ਮੈਂ ਤਾਂ ਕਾਨੂੰਨ ਦੇ ਸਾਹਮਣੇ ਸਭ ਕੁਝ ਦੱਸਤਾ ਸੀ ਤੇ ਮੈਂ ਤਾਂ ਸੱਚ ਦੱਸਣ ਵਾਲਾ ਬੰਦਾ, ਤਾਂ ਸਭ ਕੁਝ ਸੱਚ, ਕੋਈ ਚੀਜ਼ ਐਸੀ ਨਹੀਂ ਜਿਹੜੀ ਮੈਂ ਲੁਕੋਈ। ਉਹਨਾਂ ਨੇ ਕਿਹਾ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਗਲਤੀ ਕਿਉਂ ਮੰਨਾਂ? ਜਿਹੜੀ ਤੁਸੀਂ ਕਹਿੰਦੇ ਹੋ ਗਲਤੀ ਨਹੀਂ ਮੰਨਦਾ, ਮੈਂ ਗਲਤੀ ਨਹੀਂ ਕੀਤੀ ਕੋਈ। ਤੁਹਾਡੇ ਲਈ ਉਹ ਗੁਨਾਹ ਹੋਊਗਾ, ਸਾਡੇ ਲਈ ਕੋਈ ਗੁਨਾਹ ਨਹੀਂ ਸੀ ਉਹ। ਵੈਸੇ ਕਹਿੰਦੇ ਸਮਝ ਨਹੀਂ ਆਉਂਦੀ, ਮੋਦੀ ਸਾਹਿਬ ਸੰਸਦ 'ਚ ਕਹਿੰਦੇ ਨੇ ਕਿ ਕਾਂਗਰਸ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਉਹ ਵੱਡੇ ਗੁਨਾਹਗਾਰ ਨੇ, ਤੇ ਜੇ ਮੈਂ ਗੁਨਾਹਗਾਰਾਂ ਨੂੰ ਜਿਹੜਾ ਮਾਰਿਆ, ਸਜ਼ਾ ਦਿੱਤੀ, ਤੇ ਫਿਰ ਮੈਂ ਕੀ ਗੁਨਾਹਗਾਰ ਹੋ ਗਿਆ? ਤੇ ਮੋਦੀ ਸਾਹਿਬ ਵੀ ਤਾਂ ਉਹਨਾਂ ਨੂੰ ਗੁਨਾਹਗਾਰ ਹੀ ਕਹਿੰਦੇ ਨੇ, ਮੈਂ ਸਹੀ ਕੰਮ ਹੀ ਕੀਤਾ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਕਾਨੂੰਨ ਲਾਗੂ ਨਹੀਂ ਹੁੰਦੇ, ਤੁਸੀਂ ਕੀ ਜਾਣਦੇ ਹੋ ਸਾਡੇ ਲਈ, ਸਾਡੇ ਬਾਰੇ? ਉਹਨਾਂ ਨੇ ਬਹੁਤ ਤਿੱਖੇ ਸਵਾਲ ਖੜੇ ਕੀਤੇ। ਇੱਕ ਪਾਸੇ ਵੀਰ ਬਾਲ ਦਿਵਸ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਵੀਰ ਬਾਲ ਦਿਵਸ ਦੀ ਜੇ ਗੱਲ ਕਰਦੇ ਹੋ ਤਾਂ ਸਾਹਿਬਜ਼ਾਦਿਆਂ ਨੇ ਤਾਂ ਈਨ ਨਹੀਂ ਮੰਨੀ ਧਰਮ ਦੀ ਰਾਖੀ ਲਈ, ਜਿਹੜੀ ਉੱਥੋਂ ਤਾਂ ਸਾਨੂੰ ਪ੍ਰੇਰਨਾ ਮਿਲਦੀ ਹੈ। ਤੇ ਇਹ ਗੱਲ ਉਹਨਾਂ ਨੇ ਕਹੀ। ਫਿਰ ਉਹਨਾਂ ਨੇ ਹਰ ਗੱਲ, ਬ੍ਰਿਜ ਭੂਸ਼ਣ ਦੀ ਗੱਲ ਕਿ ਤੁਸੀਂ ਉਹਨੂੰ ਪੁਸ਼ਤ ਪਨਾਹੀ ਕਰ ਰਹੇ ਹੋ, ਤੁਸੀਂ ਬਿਲਕਿਸ ਬਾਨੋ ਦੇ ਕੇਸ ਦੀ ਜਿਸ ਤਰੀਕੇ ਨਾਲ ਉੱਥੇ ਤੁਸੀਂ ਛੱਡੇ, ਉਹ ਕਿੱਥੇ ਆ? ਕਿਹੜੀ ਤਰਕ ਸੰਗਤ ਆ ਗੱਲ ਜਿਹੜੀ ਤੁਸੀਂ ਤਰਕ ਦੀ ਗੱਲ ਕਰਦੇ ਹੋ? ਤੇ ਰਾਮ ਰਹੀਮ ਦੀ ਗੱਲ, ਮਤਲਬ ਉਹਨਾਂ ਨੇ, ਭਾਈ ਰਾਜੋਆਣਾ ਨੇ ਅਮਿਤ ਸ਼ਾਹ ਦੇ ਸਾਹਮਣੇ ਬਹੁਤ ਕੁਝ ਇਸ ਤਰ੍ਹਾਂ ਦਾ ਰੱਖ ਦਿੱਤਾ ਜਿਹਦਾ ਜਵਾਬ ਬਹੁਤ ਮੁਸ਼ਕਲ ਹੈ ਦੇਣਾ। ਤੇ ਕਹਿੰਦੇ ਮੈਨੂੰ ਤੁਸੀਂ ਇਹਨਾਂ ਨੂੰ ਤਾਂ ਛੱਡਤਾ, ਇਹਨਾਂ ਨੂੰ ਤਾਂ ਚੰਗੇ ਬ੍ਰਾਹਮਣ ਕਰਕੇ ਇਹਨਾਂ ਨੂੰ ਤਾਂ ਤੁਸੀਂ ਸਨਮਾਨ ਵੀ ਕਰਦੇ ਹੋ। ਮੈਨੂੰ 28 ਸਾਲ ਹੋ ਗਏ, 12 ਸਾਲ ਹੋ ਗਏ ਕਿ ਮੇਰੀ ਅਪੀਲ ਪਈ ਹੈ, ਤੁਸੀਂ ਤਾਂ ਸੁਪਰੀਮ ਕੋਰਟ ਦੀ ਵੀ ਨਹੀਂ ਮੰਨਦੇ, ਉਹਨਾਂ ਨੇ ਵੀ ਕਿਹਾ ਰਾਸ਼ਟਰਪਤੀ ਦੀ ਵੀ ਨਹੀਂ ਮੰਨਦੇ। ਜਿਹੜੀ ਇਸ ਕਿਸਮ ਦੀਆਂ ਗੱਲਾਂ ਉਹਨਾਂ ਨੇ ਜਿਹੜੀਆਂ ਕੀਤੀਆਂ। ਔਰ ਮੈਂ ਤੁਹਾਨੂੰ ਅਖੀਰਲਾ ਪੈਰਾ ਪੜ੍ਹ ਕੇ ਸੁਣਾ ਦਿੰਦਾ। ਬਹੁਤ ਸਾਰੀਆਂ ਗੱਲਾਂ ਭਾਈ ਰਾਜੋਆਣਾ ਨੇ ਕੀਤੀਆਂ। ਅਖੀਰ 'ਚ ਲਿਖਦੇ ਨੇ, ਅਮਿਤ ਸ਼ਾਹ ਜੀ, ਮੈਂ ਤਾਂ ਸੱਚ ਦੇ ਰਾਹਾਂ ਦਾ ਮੁਸਾਫਰ ਹਾਂ। ਝੂਠ, ਧੋਖਾ ਤੇ ਫਰੇਬ ਮੇਰੇ ਜੀਵਨ ਦਾ ਹਿੱਸਾ ਨਹੀਂ ਹਨ। ਤੁਹਾਡੀ ਹਰ ਬੇਇਨਸਾਫੀ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਣਾ ਸਮਝ ਕੇ ਬਰਦਾਸ਼ਤ ਕਰ ਰਿਹਾ ਹਾਂ। ਤੁਸੀਂ ਪਿਛਲੇ 12 ਸਾਲ ਤੋਂ ਆਨੇ ਬਹਾਨੇ ਇਸ ਅਪੀਲ ਤੇ ਫੈਸਲਾ ਕਰਨ ਤੋਂ ਭੱਜ ਰਹੇ ਹੋ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ ਕਿ ਰਾਵਣਾਂ ਨੂੰ ਗੋਦੀ ਵਿੱਚ ਬਿਠਾ ਕੇ ਸ਼੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਇਹ ਗੱਲ ਫਿਰ ਸੁਣ ਲਓ, ਕਹਿੰਦੇ ਰਾਵਣਾਂ ਨੂੰ ਗੋਦੀ 'ਚ ਬਿਠਾ ਕੇ ਸ਼੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਅਜਿਹਾ ਕਰਨਾ ਵੀ ਪਾਪ ਹੀ ਹੈ। ਤੁਸੀਂ ਦੇਸ਼ ਨੂੰ ਕਿਹੜੇ ਸੰਸਕਾਰ ਦੇਣਾ ਚਾਹੁੰਦੇ ਹੋ, ਇਹ ਤੁਹਾਡੇ ਕਰਮਾਂ ਤੇ ਨਿਰਭਰ ਕਰਦਾ ਹੈ। ਤੁਹਾਡੇ ਫੈਸਲੇ ਦੇ ਇੰਤਜ਼ਾਰ ਵਿੱਚ ਬਲਵੰਤ ਸਿੰਘ ਰਾਜੋਆਣਾ, ਫਾਂਸੀ ਕੋਠੀ ਨੰਬਰ 16, ਕੇਂਦਰੀ ਜੇਲ੍ਹ ਪਟਿਆਲਾ।
ਇਹ ਚਿੱਠੀ 4 ਪੰਨਿਆਂ ਦੀ ਹੈ। ਹੁਣ ਇਹਦਾ ਮਤਲਬ ਸਮਝਣ ਦੀ ਗੱਲ ਕਰੀਏ, ਚਿੱਠੀ 'ਚ ਸਾਰੇ ਨੁਕਤੇ ਜਿਹੜੇ ਮੇਨ ਮੇਨ ਸੀ ਉਹ ਮੈਂ ਤੁਹਾਨੂੰ ਦੱਸੇ, ਜਿਹੜੀ ਬੇਇਨਸਾਫੀ ਇਹਨਾਂ ਨੇ ਕੀਤੀ ਤੇ ਜਿਹੜੇ ਕਾਨੂੰਨ ਦੀ ਇਹ ਗੱਲ ਕਰਦੇ ਨੇ, ਉਹ ਕਹਿੰਦੇ ਕਾਨੂੰਨ ਤਾਂ ਮੇਰੇ ਤੇ ਲਾਗੂ ਨਹੀਂ ਹੁੰਦੇ, ਇਹ ਤਾਂ ਪੁਰਾਣੇ, ਮੇਰੀ ਤਾਂ ਹਾਲੇ ਕਾਨੂੰਨ ਜਿਹੜੇ ਨਵੇਂ ਕਾਨੂੰਨ ਹਾਲੇ ਬਣੇ ਨਹੀਂ, ਤੁਸੀਂ ਉਹਨੂੰ ਲਾਗੂ ਕਰਨਾ ਚਾਹੁੰਦੇ ਹੋ। ਮੇਰੀ ਤਾਂ ਜਿਹੜੀ ਪਟੀਸ਼ਨ ਪਾਈ ਹੈ ਐਸਪੀਸ ਨੇ, ਉਹ ਤਾਂ 12 ਸਾਲ ਪੁਰਾਣੀ ਹੈ, ਉੱਥੇ ਕਾਨੂੰਨ ਕਿਵੇਂ ਨੇ? ਬਿਲਕੁਲ ਇੱਕ ਵਧੀਆ ਵਕੀਲ ਦੀ ਤਰ੍ਹਾਂ ਰਾਜੋਆਣਾ ਨੇ ਇਹ ਕੇਸ ਆਪਦਾ ਰੱਖਿਆ ਉੱਥੇ ਤੇ ਕਿਤੇ ਮਾਫੀ ਨਹੀਂ ਮੰਗੀ, ਕਿਤੇ ਮਾਫੀ ਵਾਲੀ ਗੱਲ ਹੀ ਨਹੀਂ, ਕਿਤੇ ਉਹ ਕਹਿੰਦੇ ਗੁਨਾਹ ਤਾਂ ਕੀਤੇ ਨਹੀਂ, ਤੁਸੀਂ ਵੀ ਉਹ ਕਹਿੰਦੇ ਵੀ ਉਹਨਾਂ ਨੇ ਗੁਨਾਹ ਕੀਤਾ। ਮੈਂ ਤਾਂ ਜਿਹੜਾ ਕੁਝ ਮੋਦੀ ਸਾਹਿਬ ਕਹਿੰਦੇ ਨੇ ਵੀ ਉਹ ਗੁਨਾਹਗਾਰ ਨੇ ਜਿਨ੍ਹਾਂ ਨੇ ਹਮਲਾ ਕੀਤਾ, ਤੇ ਮੈਂ ਤਾਂ ਸਜ਼ਾ ਦਿੱਤੀ ਹੈ ਉਹਨਾਂ ਨੂੰ। ਮਤਲਬ ਕਿ ਤਰਕ ਦੇ ਪੱਧਰ ਤੇ ਰਾਜੋਆਣਾ ਨੇ ਬਹੁਤ ਵੱਡੇ ਸਵਾਲ ਖੜੇ ਕਰਤੇ ਅਮਿਤ ਸ਼ਾਹ ਤੇ। ਇੱਕ ਤਾਂ ਇਹ ਹੈ ਕਿ ਇਹਦੇ ਨਾਲ Sikh ਸਿਆਸਤ, ਪੰਥਕ ਸਿਆਸਤ ਗਰਮਾਊਗੀ। ਹੁਣੀ ਮਤਲਬ ਜਦੋਂ ਇਹ ਚਿੱਠੀ ਆਈ ਅੱਜ ਸ਼ਾਮ ਨੂੰ, ਉਸ ਵੇਲੇ ਹੀ ਸੋਸ਼ਲ ਮੀਡੀਆ ਭਰਿਆ ਪਿਆ ਹੈ, ਜਿਹੜੀ ਹੈ ਇਹ ਚਿੱਠੀ ਨੂੰ ਲੈ ਕੇ ਜਿਹੜੇ ਕਮੈਂਟਸ ਆ ਰਹੇ ਨੇ, ਜਿਹੜੀਆਂ ਟਿੱਪਣੀਆਂ ਹੋ ਰਹੀਆਂ ਨੇ, ਨੰਬਰ 1। ਨੰਬਰ 2, ਇਸ ਮਾਮਲੇ ਦੇ ਵਿੱਚ ਇੱਕ ਉਹਨਾਂ ਨੇ ਇਹ ਦਿਖਾਤਾ, ਰਾਜੋਆਣਾ ਨੇ ਇਹ ਦਿਖਾਤਾ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਤੁਹਾਡੀ ਕੀ ਔਕਾਤ ਹੈ, ਤੁਹਾਨੂੰ ਕੋਈ ਨਹੀਂ ਪੁੱਛਦਾ, ਤੁਹਾਨੂੰ ਲੋੜ ਹੀ ਨਹੀਂ ਮੈਨੂੰ ਤੁਹਾਡੀ। ਹੁਣ ਤੱਕ ਤੁਹਾਨੂੰ ਮੈਂ ਚਿੱਠੀਆਂ ਲਿਖਦਾ ਰਿਹਾ, ਹੁਣ ਮੈਂ ਸਿੱਧੀ ਗੱਲ ਕਰੂੰ, ਮੈਂ ਸਿੱਧਾ ਚੈਲੰਜ ਕਰੂੰ। ਤੇ ਇੱਕ ਗੱਲ ਉਹਨਾਂ ਨੇ ਜਿਹੜੀ ਗੱਲ ਹੋਰ ਨਜ਼ਰ ਆਉਂਦੀ ਹੈ ਚਿੱਠੀ ਚੋਂ, ਇਹ 'ਚ ਕਿਤੇ ਡਰ, ਕਿਤੇ ਰਹਿਮ, ਕਿਤੇ ਮਾਫੀ ਕੋਈ ਨਜ਼ਰ ਨਹੀਂ ਆਉਂਦੀ, ਬਲਕਿ ਇਹ ਆਉਂਦਾ ਕਿ ਤੁਸੀਂ ਬੇਇਨਸਾਫੀ ਕਰ ਰਹੇ ਹੋ। ਤੇ ਜਿਹੜੀਆਂ ਗੱਲਾਂ ਚਾਹੇ ਬਿਲਕਿਸ ਬਾਨੋ ਦੇ ਕੇਸ ਦੀ ਗੱਲ ਕੀਤੀ ਹੈ, ਰਾਮ ਰਹੀਮ ਦੀ ਕੀਤੀ ਹੈ, ਬ੍ਰਿਜ ਭੂਸ਼ਣ ਦੀ ਕੀਤੀ ਹੈ, ਉਹਦਾ ਕੋਈ ਜਵਾਬ ਨਹੀਂ ਹੈ। ਰਾਵਣਾ ਨੂੰ ਗੋਦੀ 'ਚ ਬਿਠਾ ਕੇ ਰਾਮ ਦੀ ਪੂਜਾ, ਮਤਲਬ ਮੈਂ ਤਾਂ ਹੈਰਾਨ ਹੈ ਕਿ ਚਿੱਠੀ ਰਾਜੋਆਣੇ ਨੇ ਲਿਖੀ ਹੈ, ਕਿਸੇ ਵਕੀਲ ਨੇ ਲਿਖੀ ਹੈ, ਕਿਹਨੇ ਲਿਖੀ ਹੈ ਕੇਂਦਰੀ ਜੇਲ੍ਹ 'ਚ ਜਾ ਕੇ, ਜਿਹਨੇ ਵੀ ਡਰਾਫਟ ਕੀਤੀ ਹੈ, ਬਹੁਤ ਵਧੀਆ ਡਰਾਫਟਿੰਗ ਹੈ ਇਸ ਲੈਟਰ ਦੀ, ਜਿਹਨੇ ਬਹੁਤ ਵੱਡਾ ਅਸਰ ਪਾਉਣਾ ਹੈ। ਤੇ ਲੱਗਦਾ ਇਹ ਹੈ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਸੁਪਨੇ 'ਚ ਵੀ ਸੋਚਦਾ ਸੀ ਅੱਜ ਆਜੂ ਸੱਦਾ ਕਿ ਚਲੋ ਇਲੈਕਸ਼ਨ 'ਚ ਇਕੱਠੇ ਹੋਈਏ, ਤੇ ਹੁਣ ਇਹ ਪਹਿਲਾ ਕਦਮ ਤਾਂ ਪੁੱਠਾ ਉਦੋਂ ਚੱਲਿਆ ਗਿਆ ਸੀ ਜਦੋਂ ਅਮਿਤ ਸ਼ਾਹ ਨੇ ਸੰਸਦ 'ਚ ਬੋਲਿਆ ਸੀ, ਤੇ ਦੂਜੀ ਇਹ ਚਿੱਠੀ ਆ ਗਈ। ਤੇ ਹੁਣ ਲੱਗਦਾ ਕਿ ਹਾਲਾਤ ਕੋਈ ਚੰਗੇ ਨਹੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਈ। ਇਹ ਮਸਲਾ ਹੁਣ ਹੋਰ ਜਿਹੜਾ ਹੈ ਉੱਭਰੇਗਾ, ਵੱਡੇ ਪੱਧਰ ਤੇ ਚਰਚਾ ਹੋਏਗੀ ਔਰ ਇਲੈਕਸ਼ਨ ਦੇ ਵਿੱਚ ਘੱਟੋ ਘੱਟ Punjab ਦੇ ਵਿੱਚ ਇਹਦੀ ਚਰਚਾ ਵੱਡੇ ਪੱਧਰ ਤੇ ਹੋਏਗੀ। Sikh ਸਿਆਸਤ ਜਿਹੜੀ ਹੈ ਉਹ ਹੋਰ ਗਰਮਾਏਗੀ। ਅੱਜ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।